ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth PIGEON। ਤੇ ਜਿੱਦਾਂ ਕਿ ਜੀ ਆਪਾਂ ਕਬੂਤਰਾਂ ਦਾ ਸ਼ੌਂਕ ਕਰਾਈਦਾ ਵਾ, ਤੇ ਅਸੀਂ ਹੁਣ ਸੋਚਿਆ ਨਾਲ ਵੀ ਚਲੋ ਆਹ ਲੜਾਈ ਵਾਲੇ ਕੁੱਕੜ ਜਿਹੜੇ ਇਹਨਾਂ ਦਾ ਵੀ ਸ਼ੌਂਕ ਕਰਾਇਆ ਕਰੀਏ। ਤੇ ਅੱਜ ਆਪਾਂ ਇੱਥੇ ਦੁਰਗਾਬਾਦ ਪਿੰਡ ਆਏ ਹਾਂ ਤੇ ਆਹ ਵੀਰ ਨੇ ਰੱਖਿਆ ਹੋਇਆ ਵਾ ਕੁੱਕੜ ਤੇ ਲੜਾਈਆਂ ਵਾਲਾ। ਇਹਦੇ ਬਾਰੇ ਜਾਣਕਾਰੀ ਭਰਾ ਕੋਲੋਂ ਆਪਾਂ ਲਵਾਂਗੇ ਤੇ ਕਿੰਨੀਆਂ ਬਾਜੀਆਂ ਇਹ ਜਿੱਤਿਆ, ਕਿਹੜੀ ਖੁਰਾਕ ਦਿੰਦੇ ਆ, ਸਭ ਜਾਣਕਾਰੀ ਲੈਣੀ ਵੀਰ ਕੋਲ।
ਤੇ ਕਿੱਥੋਂ
ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ ਜੀ।
ਅੱਛਾ, ਲਵਪ੍ਰੀਤ ਵੀਰ ਜੀ, ਇਹਦੀਆਂ ਉਸਤਾਦੀਆਂ ਸ਼ਗਿਰਦੀਆਂ ਹੁੰਦੀਆਂ ਵਾ?
ਹਾਂਜੀ।
ਤੇ ਕਿਹੜੇ ਉਸਤਾਦ ਆ ਤੁਹਾਡੇ?
ਸਾਡੇ ਟੀਟੂ ਉਸਤਾਦ ਬਟਾਲੇ ਤੋਂ, ਬੌਲੀ ਤੋਂ।
ਅੱਛਾ, ਟੀਟੂ ਉਸਤਾਦ ਹੋਣੀ।
ਹਾਂਜੀ।
ਇਹ ਜਿਹੜਾ ਤੁਹਾਡਾ ਮੁਰਗਾ ਵਾ, ਇਹ ਕਿਹੜੀ ਨਸਲ ਦਾ ਵਾ?
ਇਹ ਤਾਜ ਜੇ ਗਲਵਾ, ਇਹ ਆਂਧਰਾ ਚੋਂ ਆਇਆ।
ਆਂਧਰਾ ਪ੍ਰਦੇਸ਼ ਚੋਂ?
ਹਾਂਜੀ, ਸਾਊਥ ਤੋਂ।
ਅੱਛਾ, ਸਾਊਥ ਤੋਂ।
ਹਾਂਜੀ।
ਉਹ ਜਿਨ੍ਹਾਂ ਦੀ ਭਾਸ਼ਾ ਉਹ ਤਾਮਿਲ ਟਾਈਪ ਜੀ ਆ। ਅੱਛਾ, ਉੱਥੋਂ ਆਇਆ ਇਹ।
ਹਾਂਜੀ।
ਇਹ ਤੁਸੀਂ ਪਰਚੇਜ ਉੱਥੋਂ ਗਏ ਕਰਨ ਜਾਂ ਮੰਗਵਾਇਆ ਇੱਥੇ?
ਉੱਥੇ ਟੀਟੂ ਉਸਤਾਦ ਹੋਣਾਂ ਨੇ ਮੰਗਵਾ ਕੇ ਦਿੱਤਾ ਸਾਨੂੰ।
ਅੱਛਾ।
ਤੇ ਉਹਨਾਂ ਨਾਲ ਸਾਡਾ ਉਸਤਾਦੀ ਸ਼ਗਿਰਦੀ ਹੈ।
ਅੱਛਾ, ਉਹਨਾਂ ਤੁਹਾਨੂੰ ਦਿੱਤਾ ਵਾ।
ਹਾਂਜੀ।
ਠੀਕ। ਇਹ ਜੀ ਜਿੱਦਾਂ ਆਪਣੇ ਕਬੂਤਰਾਂ ਦਾ ਸਿਸਟਮ ਆ ਤੇ ਵੀ ਆਪਣੇ ਸ਼ਾਗਿਰਦ ਦੀ ਸਪੋਰਟ ਕਰਨੀ ਇਦਾਂ ਹੀ ਆ। ਤੇ ਹੁਣ ਤੱਕ ਇਹਨੂੰ ਕਿੰਨੀ ਵਾਰੀ ਲੜਾ ਚੁੱਕੇ ਜੋ?
ਉੱਦਾਂ ਫਾਈਟ ਤੇ ਬੜੀ ਵਾਰ ਹੋਈ ਆ।
ਅੱਛਾ ਜੀ।
ਤੇ ਪੰਜ ਜੋੜ ਇਹ ਲੜਿਆ ਵਾ ਤੇ ਪੰਜੇ ਜਿੱਤਿਆ ਆ।
ਹੁਣ ਤੱਕ ਪੰਜ ਹੀ ਖੇਡੇ ਇਹਨੇ?
ਹਾਂਜੀ।
ਤੇ ਪੰਜਾਂ 'ਚ ਹੀ ਵਿਨ ਹੋਇਆ ਵਾ?
ਪੰਜਾਂ 'ਚ ਵਿਨ ਹੋਇਆ ਤੇ ਲੱਖ ਦੀ ਝੰਡੀ ਮਾਰੀ, ਉਹ ਵੀ ਨਹੀਂ ਕਿਸੇ ਨੇ ਡੱਕੀ।
ਮਤਲਬ ਵੀ ਲੱਖ ਰੁਪਏ ਦੀ ਆਵਾਜ਼ ਦਿੱਤੀ ਤੁਸੀਂ।
ਹਾਂਜੀ।
ਵੀ ਲੱਖ ਰੁਪਈਆ ਬਾਜੀ ਲਾ ਲਓ ਸਾਡੇ ਨਾਲ, ਵੀ ਕੁੱਕੜ ਛੱਡ ਲਓ ਸਾਹਮਣੇ ਕੋਈ, ਹਨਾ?
ਹਾਂਜੀ।
ਤੇ ਅੱਛਾ, ਓਪਨ ਚੈਲੰਜ ਤੁਸੀਂ ਕੀਤਾ ਆ ਸੀ।
ਓਪਨ ਚੈਲੰਜ। ਹਾਂਜੀ।
ਤੇ ਸਾਡੀ ਵੀਡੀਓ ਵੇਖ ਕੇ ਬਾਈ ਚਾਂਸ ਤੁਹਾਡਾ ਚੈਲੰਜ ਕੋਈ ਕਬੂਲ ਕਰ ਲੇ?
ਨਹੀਂ, ਹੁਣ ਤੇ ਅਸੀਂ ਬਰੀਡਿੰਗ 'ਚ ਹੀ ਪਾਇਆ ਜਾਨਵਰ।
ਅੱਛਾ, ਹੁਣ ਬਰੀਡਿੰਗ 'ਚ ਪਾਇਆ।
ਹਾਂਜੀ। ਹੁਣ ਤੇ ਉਮਰ
ਇਹ ਕਿੰਨੀ ਉਮਰ ਹੈ ਹੁਣ ਇਹਦੀ?
ਇਹਦੀ 4-5 ਸਾਲ ਹੋਣੀ ਹੁਣ ਤੇ।
ਅੱਛਾ, 4-5 ਸਾਲ ਹੈਗੀ ਆ।
ਹਾਂਜੀ।
ਉਦਾਂ ਇਹ ਮਤਲਬ ਕਿ ਇਹਨੇ ਪੰਜ ਬਾਜ਼ੀਆਂ ਖੇਡੀਆਂ ਵਾ ਤੇ
ਬਾਜ਼ੀਆਂ ਖੇਡੀਆਂ ਵਾ, ਦੋ 51,000 ਦੀਆਂ।
ਅੱਛਾ ਜੀ।
ਤੇ ਬਾਕੀ 31 ਦੀਆਂ।
ਪੂਰੀ ਅੱਤ ਕਰਾਈ ਹੋਈ ਇਹਨੇ।
ਪੂਰੀ ਜੀ।
ਅੱਛਾ, ਆਹ ਜਿਹੜੀ ਇਹਦੀ ਆ ਚੁੰਝ ਅੱਗੋਂ, ਇਹ ਆਪ ਤੁਸੀਂ ਤੋੜੀ ਆ ਜਾਂ ਮਤਲਬ?
ਨਹੀਂ, ਨਹੀਂ।
ਹਾਂ, ਇਹ ਹੈ ਹੁੰਦੇ ਹੀ ਇਦਾਂ ਵਾ?
ਇਹਦਾ ਨਸਲ ਹੀ ਇਹੀ ਹੈ।
ਅੱਛਾ, ਤੇ ਇਹਦੀ ਪਹਿਚਾਣ ਕੀ ਹੈਗੀ ਆ ਵੀ ਇਹ ਨਸਲ ਦਾ ਵਾ? ਕੀ ਖੂਬੀ ਹੈ?
ਖਿਡਾਰੀ ਬੰਦਾ ਵੇਖ ਕੇ ਦੱਸ ਦੂ।
ਖਿਡਾਰੀ ਬੰਦਾ ਤੇ ਤੁਹਾਨੂੰ ਪਤਾ ਖੂਬੀਆਂ ਵੇਖ ਕੇ ਦੱਸ ਦਿੰਦਾ।
ਚਲੋ ਆਪਾਂ ਨਵੇਂ ਖਿਡਾਰੀਆਂ ਨੂੰ ਵੀ, ਕਈ ਨਵੇਂ ਸਾਡੇ ਲਾਗੇ ਵੀ ਸ਼ੌਂਕ ਹੈਗਾ ਉਹਨਾਂ ਨੂੰ, ਤੇ ਕਿਸੇ ਨੇ ਲੈਣਾ ਹੋਵੇ ਕੁੱਕੜ ਤੇ ਕੀ ਵੇਖ ਕੇ ਲਵੇ, ਇਹ ਦੱਸੋ ਸਾਨੂੰ।
ਇੱਧਰ ਮਾਰੋ ਨਾ।
ਪੈਰ ਪੂਰ ਦੇਖੋ ਇਹਦੇ ਕਿੱਡੇ ਕਿੱਡੇ ਵੱਡੇ ਨੇ ਇਹਦੇ ਪੰਜੇ ਜਿਹੜੇ ਨੇ।
ਆ ਲਓ ਜੀ ਭਾਈ।
ਲੱਤਾਂ ਦੇਖੋ ਇਹਦੀਆਂ ਕਿੱਡੀਆਂ ਭਾਰੀਆਂ।
ਕਾਲੇ ਕੰਡੇ।
ਦੂਜੇ ਕੰਡੇ ਇਹਦੇ ਦੇਖ ਲਓ ਕਾਲੇ।
ਪੱਲਾ ਵੱਡਾ ਹੋਏ।
ਪੱਲਾ ਖੋਲ ਕੇ ਆਹ ਦੇਖੋ ਕਿੱਡਾ ਪੱਲਾ ਇਹਦਾ।
ਪੱਲਾ ਵੇਖੋ ਵੱਡਾ ਹੋਏ।
ਅੱਛਾ, ਪੱਲਾ ਵੀ ਇਹਦਾ ਵੱਡਾ ਵਾ।
ਧੌਣ ਛੋਟੀ ਹੋਏ ਥੋੜੀ, ਵਜੂਦ ਦਾ ਵੱਡਾ ਹੋਏ।
ਧੌਣ ਛੋਟੀ ਨੋਕ ਦੇਖੋ ਬਿਲਕੁਲ ਛੋਟੀ ਜਿਹੀ ਆ ਇਹਦੀ।
ਅੱਛਾ ਜੀ। ਆ ਲਓ ਜੀ, ਨੋਕ ਵੇਖ ਲਓ, ਬਿਲਕੁਲ ਛੋਟੀ ਜਿਹੀ ਨੋਕ ਆ।
ਬਿਲਕੁਲ ਨਸਲ ਦੇ ਵਿੱਚ ਆ।
ਅੱਛਾ ਜੀ।
ਥੱਲਿਓਂ ਦੇਖੋ ਆ ਜਿਹਨੂੰ ਗਲਵਾ ਕਹਿੰਦੇ।
ਅੱਖ ਕਿੱਦਾਂ ਦੀ ਇਹਦੀ? ਮਾੜੀ ਜਿਹੀ ਇੱਧਰ ਨੂੰ ਵਿਖਾਇਓ ਜਰਾ ਕਰਿਓ।
ਅੱਖ, ਨੋਕ ਤੇ ਪੈਰਾਂ ਨਾਲ ਰਲਦੀ ਹੈ।
ਅੱਖ, ਨੋਕ ਤੇ ਪੈਰ ਸੇਮ ਨੇ ਤਿੰਨੇ ਚੀਜ਼ਾਂ।
ਇਹ ਤੇ ਸਾਡੇ ਕਬੂਤਰਾਂ ਵਾਲਾ ਹਿਸਾਬ ਹੀ ਹੋ ਗਿਆ ਵੀ ਅੱਖ, ਪਲਕ, ਨੋਕ, ਨੋਂਦਰਾਂ ਸੇਮ ਹੋਣੀਆਂ ਚਾਹੀਦੀਆਂ।
ਹਾਂਜੀ।
ਯਾਨੀ ਕਿ ਇਹ ਜਿਹੜੀ ਮੁਰਗਬਾਜੀ ਆ, ਇਹ ਕਬੂਤਰਬਾਜੀ ਦੇ ਨਾਲ ਰਲਦੀ ਮਿਲਦੀ ਆ, ਹਨਾ?
ਲਗਭਗ।
ਲਗਭਗ ਰਲਦੀ ਮਿਲਦੀ ਆ, ਪਰ ਫਰਕ ਬਹੁਤ।
ਆ ਜੀ ਇਹਦੇ ਪੰਜੇ ਵੇਖੋ ਤੁਸੀਂ, ਇਹਦੇ ਪੰਜੇ ਵੇਖ ਕੇ ਡਰ ਹੁੰਦਾ, ਪੈਂਦਾ ਤਾਂ ਨਹੀਂ ਵੀਰ?
ਨਹੀਂ, ਨਹੀਂ।
ਲੋ ਜੀ, ਆ ਵੇਖ ਲਓ, ਬਹੁਤ ਜ਼ਿਆਦਾ ਸੀਲ ਕੁੱਕੜ ਆ ਇਹ। ਮਤਲਬ ਕਈ ਤੇ ਵੇਖ ਕੇ ਪੈਂਦੇ ਆ, ਇਹਦੇ ਤੇ ਵੈਸੇ ਡਰ ਹੀ ਲੱਗਣ ਡਿਆ ਮੈਨੂੰ ਵੀ ਕਿਤੇ ਮੂੰਹ ਮਾਂਹ ਤੇ ਨਾ ਪੈ ਜੇ, ਕਿਉਂਕਿ ਇਹ ਪੈਂਦੇ ਹੁੰਦੇ ਆ।
ਨਹੀਂ, ਨਹੀਂ, ਇਹ ਸੀਲ ਕੁੱਕੜ।
ਅੱਛਾ ਅੱਛਾ, ਇਹ ਪੂਰਾ ਸੀਲ ਆ, ਵੇਖ ਲਓ ਜੀ। ਤੇ ਖੁਰਾਕ ਕਿਹੜੀ ਹੈ ਇਹਦੀ ਵੀਰ ਜੀ?
ਖੁਰਾਕ ਨੇ ਆ।
ਅੱਛਾ।
ਤੇ ਫਿਰ ਇਹਦੀ ਖੁਰਾਕ ਕੁਛ ਹੋਰ ਹੁੰਦੀ ਆ।
ਅੱਛਾ।
ਹੁਣ ਇਸ ਟਾਈਮ ਇਹ ਖਾਲੀ ਦਾਣੇ ਤੇ ਚੱਲ।
ਵੈਸੇ ਮਤਲਬ ਲੜਾਉਣਾ ਹੋਵੇ ਉਦੋਂ ਕਿਹੜੀ ਖੁਰਾਕ ਹੁੰਦੀ ਇਹਦੀ?
ਉਦੋਂ ਫਿਰ ਵੀਰੇ ਜਿੱਦਾਂ ਜਿੱਦਾਂ ਮਤਲਬ ਜੇ ਮੌਸਮ ਦੇ ਹਿਸਾਬ ਨਾਲ ਇਹਦੀਆਂ ਖੁਰਾਕਾਂ ਚੱਲਦੀਆਂ ਨੇ।
ਅੱਛਾ, ਲੜਾਈ ਕਿਹੜੇ ਮੌਸਮ 'ਚ ਕਰਾਉਂਦੇ ਜੋ ਇਹਦੀ ਫਾਈਟ, ਜਿਹੜੀ ਝੰਡੀ?
ਉਹ ਦੋਵੇਂ ਮੌਸਮਾਂ 'ਚ ਹੀ ਹੁੰਦੀਆਂ ਨੇ।
ਇਹ ਕਬੂਤਰਾਂ ਵਾਲਾ ਸਿਸਟਮ ਹੀ?
ਹਾਂ, ਗਰਮੀਆਂ 'ਚ ਵੀ ਤੇ ਸਿਆਲ 'ਚ ਵੀ।
ਅੱਛਾ, ਗਰਮੀਆਂ 'ਚ ਵੀ ਤੇ ਸਿਆਲ 'ਚ ਵੀ।
ਜਿਹੜਾ ਇਹਨਾਂ ਨੇ ਲੜਾਈ ਕਰਨੀ ਹੈ, ਇਹਨਾਂ ਨੇ ਲੜਾਈ ਜਿਹੜੀ ਆ ਉਹ ਧੁੱਪ ਦੇ ਵਿੱਚ ਹੀ ਹੋਣੀ ਇਹਨਾਂ ਦੀ।
ਅੱਛਾ, ਧੁੱਪ 'ਚ ਹੋਣੀ, ਛਾਵੇਂ ਨਹੀਂ ਹੋਣੀ?
ਛਾਂ 'ਚ ਨਹੀਂ ਇਹਨਾਂ ਦੀ ਲੜਾਈ ਹੋਣੀ ਕਦੇ ਵੀ।
ਅੱਛਾ, ਤੇ ਇਹ ਇਹਨਾਂ ਦੀ ਹਾਰ ਜਿੱਤ ਦਾ ਕਿੱਦਾਂ ਪਤਾ ਲੱਗਦਾ ਵਾ?
ਹਾਰ ਜਿੱਤ ਦਾ ਇਹਨਾਂ ਦੇ ਰੂਲ ਬੰਨ੍ਹੇ ਹੁੰਦੇ ਨੇ, ਦੋ ਦੋ ਜਾਂ ਤਿੰਨ ਤਿੰਨ, ਕੁਛ ਵੀ ਜਿੰਨੇ ਵੀ ਰੂਲ ਹੋਣ ਇਹਨਾਂ ਦੇ।
ਅੱਛਾ।
ਛਾਤੀ ਲੱਗ ਜੇ ਥੱਲੇ।
ਅੱਛਾ, ਛਾਤੀ ਲੱਗ ਜੇ ਥੱਲੇ।
ਵਿੱਚ ਡਿੱਗ ਗਿਆ।
ਵਿੱਚ ਡਿੱਗ ਗਿਆ, ਉਹ ਵੀ ਹਾਰ ਗਿਆ। ਜਿਹੜਾ ਜਿਹੜਾ ਅੱਗੇ ਲੱਗ ਕੇ ਭੱਜ ਗਿਆ, ਉਹ ਵੀ ਹਾਰ ਗਿਆ।
ਭੱਜ ਗਿਆ ਅੱਗੇ ਲੱਗ ਕੇ।
ਜਿਹੜਾ ਤਿੰਨ ਪੈਰ ਤੁਰ ਗਿਆ, ਉਹ ਵੀ ਹਾਰ ਗਿਆ।
ਮਤਲਬ ਭੱਜ ਗਏ ਦਾ ਤੇ ਆਪਾਂ ਵੇਖਿਆ ਵੀਡੀਓ 'ਚ।
ਹਾਂਜੀ।
ਤੇ ਤਿੰਨ ਪੈਰ ਤੁਰਨਾ ਮਤਲਬ ਪਛਾਂਹ ਹੋ ਗਿਆ।
ਪਛਾਂਹ ਹਟ ਗਿਆ ਜਾਂ ਅਗਲੇ ਬੰਨੇ ਨੂੰ ਅਗਾਂਹ ਨੂੰ ਕਿਸੇ ਬੰਨੇ
ਜੇ ਮੂੰਹ ਮੋੜ ਕੇ ਕਿਸੇ ਬੰਨੇ ਵੀ ਇੱਥੋਂ ਇੱਕ, ਦੋ, ਤਿੰਨ ਪੈਰ ਤੁਰ ਗਿਆ ਤੇ ਉਹ ਵੀ ਹਾਰ ਗਿਆ।
ਅੱਛਾ, ਯਾਨੀ ਕਿ ਜਿੱਦਾਂ ਨਾ ਇੱਥੇ ਖਲੋਤਾ ਵਾ, ਐਨੂੰ ਤਿੰਨ ਪੈਰ ਹੋ ਗਿਆ ਤੇ ਹਾਰ ਗਿਆ। ਅੱਛਾ, ਇੱਕ ਇਹ ਰੂਲ ਆ ਇਹਦੇ ਵਿੱਚ।
ਦੂਜਾ ਜਿਵੇਂ ਲੜਦਾ ਲੜਦਾ ਥੱਲੇ ਛਾਤੀ ਲੱਗ ਗਈ ਇਦਾਂ ਕੁੱਕੜ ਦੀ।
ਅੱਛਾ।
ਉਹ ਵੀ ਹਾਰ
ਉਹ ਵੀ ਹਾਰ ਗਿਆ।
ਤੇ ਕਈ ਤੇ ਮੈਂ ਵੇਖਿਆ ਵਾ ਜਿੱਦਾਂ ਕੁੱਕੜ ਲੜਦੇ ਆ, ਉਹ ਪੰਜਾ ਜਿਹਾ ਮਾਰਦੇ ਆ ਤੇ ਕੁੱਕੜ ਦੀ ਆ ਧੌਣ ਜਿਹੀ ਉਹ ਤੋੜ ਦਿੰਦੇ ਆ।
ਬਲੇਡ ਵਾਲੇ ਹੁੰਦੇ, ਉਹ ਇੱਧਰ ਨਹੀਂ ਲੜਦੇ ਬਲੇਡਾਂ ਵਾਲੇ।
ਉਹ ਆਂਧਰਾ ਪ੍ਰਦੇਸ਼ ਵਾਲੀ ਸਾਈਡ।
ਆਂਧਰਾ ਹੀ ਚੱਲਦੇ ਆ।
ਨਹੀਂ, ਇਹ ਵੀ ਵੈਸੇ ਜਿਹੜੀਆਂ ਆ ਨੋਂਦਰਾਂ ਇਹਦੀਆਂ, ਇਹ ਅੱਖ ਉੱਖ ਕੱਢ ਦਿੰਦੇ ਹੋਣੇ ਆ।
ਹਾਂ ਹਾਂ, ਬਿਲਕੁਲ ਬਿਲਕੁਲ।
ਲਓ ਜੀ, ਆਹ ਚੀਜ਼ ਤੁਸੀਂ ਗੌਰ ਕਰਿਓ ਮੇਰਾ ਭਰਾ, ਆਏ ਤੇ ਅਸੀਂ ਤੇ ਕਬੂਤਰਾਂ ਦੀ ਵੀਡੀਓ ਬਣਾਉਣ ਹਾਂ ਤੇ ਆ ਨਾਲ ਸੀਲ ਕੁੱਕੜਾਂ ਦੀ ਵੀ।
ਕਾਲੇ ਕੰਡੇ ਇਹਨਾਂ ਦੇ।
ਅੱਛਾ ਜੀ, ਇਹ ਕਾਲੇ ਕੰਡੇ ਕਹਿੰਦੇ ਇਹਨਾਂ ਨੂੰ?
ਚੌੜੀ ਚੌੜੀ ਨਲੀ ਇਹਦੀ।
ਹਾਂ।
ਠੀਕ ਹੈ ਜੀ।
ਮੁਰਗਾ ਬਾਕੀ ਜਦੋਂ ਵੀ ਲੈਣਾ ਵਾ, ਉਦੋਂ ਵੀ ਡਬਲ ਹੱਡੀ ਦਾ ਹੀ ਲੈਣਾ ਜ਼ਿਆਦਾਤਰ ਵੇਖ ਕੇ।
ਅੱਛਾ, ਡਬਲ ਹੱਡੀ ਦਾ ਮਤਲਬ ਕਿੱਦਾਂ ਪਹਿਚਾਣ ਹੋਵੇ?
ਡਬਲ ਹੱਡੀ ਦਾ ਮਤਲਬ ਸਰੀਰ ਜਿਹੜਾ ਮਤਲਬ ਇੱਥੋਂ
ਡਬਲ ਹੁੰਦੇ,
ਗਿੱਠ ਚੜਾਈ ਹੈ ਇਹਦੀ।
ਇੱਕ ਗਿੱਠ ਦੇ ਚੜਾਈ ਹੋਏ ਘੱਟ ਤੋਂ ਘੱਟ।
ਆਹ ਵੇਖੋ ਨਾ, ਵੇਖੋ ਉੱਪਰੋਂ ਦੇਖੋ ਕਿੱਡਾ ਚੌੜਾ ਕੁੱਕੜ ਆ।
ਅੱਛਾ ਅੱਛਾ, ਮਤਲਬ ਆ ਜਿਹੜੀ ਐ ਨੂੰ ਇੱਕ ਗਿੱਠ ਚੜਾਈ ਹੋਵੇ,
ਆਹ ਦੇਖ ਲਓ ਕਿੱਡਾ ਚੌੜਾ ਵਾ। ਹਾਂ,
ਐ ਨੂੰ ਤੇ ਪਛਾਣ ਨੂੰ ਵੇਲ ਲੰਬੀ ਹੋਏ।
ਐ ਨੂੰ ਪਛਾਣ ਨੂੰ ਲੰਬਾ ਹੋਏ।
ਪਛਾਣ ਨੂੰ ਲੰਮਾ ਹੋਵੇ, ਠੀਕ ਹੈ, ਤੇ ਧੌਣ ਛੋਟੀ ਹੋਵੇ, ਤੇ ਆਹ
ਤੇ ਧੌਣ ਛੋਟੀ ਹੋਏ।
ਛੋਟੀ ਤੇ ਮੋਟੀ।
ਜਿਹੜੀ ਪੂਛ ਇਹਦੀ ਠਾਹ ਨੂੰ ਹੀ ਹੋਵੇ ਕਿ ਜਾਂ ਤਾਂ
ਠਾਂ ਠਾਂ,
ਨਹੀਂ ਨਹੀਂ, ਬਿਲਕੁਲ ਇਦਾਂ ਹੀ।
ਇਹ ਇਦਾਂ ਹੀ ਹੋਵੇ?
ਬਿਲਕੁਲ ਇਦਾਂ।
ਠੀਕ ਹੈ। ਲਓ ਜੀ, ਆ ਤੁਹਾਨੂੰ ਨਿਸ਼ਾਨੀਆਂ ਦੱਸਤੀਆਂ ਜੋ। ਤੇ ਜਿਹੜੇ ਮੇਰੇ ਭਰਾ,
ਬਾਕੀ ਜਿੱਦਾਂ ਕਬੂਤਰਾਂ ਦੀ ਘਰ ਦੀ ਬਰੀਡ ਰੋੜਦੀ ਹੈ, ਇਹ ਵੀ ਘਰ ਦੀ ਲੜਨ ਦੇ ਗਾਂ ਇਹਦੇ।
ਅੱਛਾ, ਜਿਹੜੇ ਅੱਗੇ ਅਗਲੇ ਬੱਚੇ ਇਹਦੇ ਉਹ ਵੀ ਫਾਈਟਾਂ ਚ ਆਉਣ ਡਏ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਵਧੀਆ ਰਿਜ਼ਲਟ ਲੈਂਦੇ।
ਠੀਕ ਹੈ, ਠੀਕ ਹੈ। ਅੱਛਾ ਵੀਰ ਜੀ, ਜੇ ਕਿੰਨੇ ਤੁਹਾਡੇ ਕੋਲ ਇਹਦੇ ਬੱਚੇ ਲੈਣੇ ਹੋਣ, ਸੇਲ ਕਰ ਦੋਗੇ?
10 ਬੂਰਿਆਂ ਇਸ ਟਾਈਮ ਇੱਕ ਹੀ ਹੈਗਾ।
ਇਹ ਇਸ ਟਾਈਮ ਤੇ ਇੱਕ ਪੱਠਾ ਇਹਦਾ ਹੈਗਾ।
ਇਸ ਟਾਈਮ ਇਹਦਾ ਪੱਠਾ ਹੈਗਾ ਇੱਕ
ਅੱਛਾ, ਇੱਕ ਪੱਠਾ ਹੈਗਾ ਵਾ।
ਹਾਂਜੀ।
ਠੀਕ ਹੈ ਜੀ।
ਵਾਲਾ ਹੱਡ ਟੰਗ ਵਾਲਾ।
ਲੋ ਜੀ, ਆ ਕੁੱਕੜ ਵੇਖ ਲਓ ਤੁਸੀਂ ਭਾਈ, ਇਹਦਾ ਬੱਚਾ ਸੇਲ ਹੈਗਾ ਜੋ, ਤੇ ਭਰਾ ਹੁਣੀ 12,000 ਰੁਪਿਆ ਮੰਗਦੇ ਜੋ। ਠੀਕ ਆ। ਤੇ ਰਾਬਤਾ ਮੇਰਾ ਭਰਾ ਉਹੀ ਕਰੇ ਜਿਹਨੇ ਲੈਣਾ ਵਾ, ਜਿਹਨੂੰ ਪੂਰੀ ਜਾਣਕਾਰੀ ਆ। ਠੀਕ ਹੈ ਜੀ। ਤੇ ਸਵਾਦ ਵਾਲੀ ਜਨਤਾ ਦੂਰ ਰਵੇ, ਜਿਨ੍ਹਾਂ ਨੂੰ ਭਾਈ ਇਹਦੇ ਬਾਰੇ ਜਾਣਕਾਰੀ ਆ। ਤੇ 5 ਬਾਜੀਆਂ ਇਹ ਜਿੱਤਿਆ ਜੋ, ਤੇ ਲੱਖ ਦੀ ਝੰਡੀ ਇਹਦੇ ਅੱਗੇ ਕੋਈ ਨਹੀਂ ਖੜਿਆ, ਇਦਾਂ ਹੀ ਆ।
ਹਾਂਜੀ ਹਾਂਜੀ ਵੀਰ ਜੀ।
ਬਿਲਕੁਲ ਜੀ, ਬਿਲਕੁਲ।
ਤੇ ਇਹਦਾ ਗਾੜੀ ਪੱਠਾ ਓ। ਤੇ ਨਸਲ ਕਿਹੜੀ ਏ? ਤਾਜ, ਤਾਜ ਨਸਲ ਜੋ।
ਤਾਜ ਜੀ।
ਲਓ ਜੀ, ਸਾਡੇ ਅੱਜ ਚੈਨਲ ਤੇ ਮੁਰਗਿਆਂ ਦਾ ਸ਼ੌਂਕ ਵੀ ਹੋ ਗਿਆ। ਆ ਵੇਖ ਲਓ, ਨੇ ਆਵਾਜ਼ ਦੇਤੀ ਭਾਈ।
ਉਹ ਪਰੇ ਲੁੱਡਣ ਦੀ ਉਹਦੇ ਆਹ ਵੇਖੋ।
ਉਹ ਇਹ
ਲਓ ਜੀ, ਇਹ ਆ ਇੱਲ ਉੱਡਣ ਡਈ ਆ। ਆ ਵੇਖ ਲਓ, ਤੇ ਇੱਲ ਨੂੰ ਵੇਖ ਕੇ ਤੇ ਇੱਲ ਨੂੰ ਪੈਣ ਡਿਆ ਇਹ।
ਨਹੀਂ, ਆਵਾਜ਼ਾਂ ਦੇਣਿਆ ਮਤਲਬ
ਅੱਛਾ ਅੱਛਾ, ਖੁੰਦਕ ਰੱਖਦੇ ਪੂਰੀ ਏ।
ਪੂਰੀ।
ਚਲੋ ਜੀ, ਕੋਈ ਨਹੀਂ ਵੀਰ ਜੀ, ਧੰਨਵਾਦ ਤੁਹਾਡਾ।
ਹਨਾ ਸਾਈਡ।
ਜੇ ਕਿਸੇ ਨੇ ਲੈਣਾ ਹੋਊਗਾ ਤੁਹਾਨੂੰ ਦੱਸ ਦੇਣਗੇ। ਠੀਕ ਹੈ।
ਹਾਂਜੀ।